ਨਾ ਕਰਤੀ ਬਸ, ਕਰਦੇ ਸਟਾਰਟਿੰਗ ਕਰ।
ਸੀਨ ਸੋਹਣੀਏ ਕਜਲੇ ਵਾਲੀਏ ਨੀ, ਇੱਕ ਟੋਕਰੀ ਦੇ ਵਿੱਚ ਰੁਮਾਲ ਮੇਰਾ। ਕੋਈ ਪੁੱਤ ਮੰਗੇ, ਕੋਈ ਦੁੱਧ ਮੰਗੇ, ਆਸ਼ਕ ਮੰਗਦਾ ਨਿਤ ਦੀਦਾਰ ਤੇਰਾ। ਉਹ ਕਰ ਲੈ ਪੁੰਨ ਤੇ ਖਰਚ ਲੈ ਦਾਨ ਬੰਦੇ, ਮਾਇਆ ਵਿੱਚ ਜ਼ਮੀਨ ਦੇ ਪਈ ਰਹਿਣੀ। ਜਿਹਨਾਂ ਬੱਗਿਆਂ ਤੇ ਤੂੰ ਸ਼ੈਲ ਕਰਦਾ, ਤੇ ਬੱਗੀ ਵਿੱਚ ਤਬੇਲੇ ਦੇ ਖੜੇ ਰਹਿਣੇ। ਉਹ ਆਖਰ ਡੋਰ ਨੇ ਟੁੱਟ ਜਾਣਾ, ਤੇ ਗੁੱਡੀ ਸਦਾ ਜਹਾਨ ਤੇ ਚੜੀ ਰਹਿਣੀ। ਓ ਮੇਰੀ ਇੱਕ ਗੱਲ ਮੰਨ ਵੇ ਮੈਂ ਖੜੀ ਹੱਥ ਬੰਨ, ਮੇਰੀ ਇੱਕ ਗੱਲ ਮੰਨ ਵੇ ਮੈਂ ਖੜੀ ਹੱਥ ਬੰਨ, ਵੇ ਤੂੰ ਕਹਿ ਮਿਰਜ਼ੇ ਨੂੰ ਜਾ ਕੇ ਵੇ ਕੱਲ ਤੱਕ ਆ ਮਿੱਤਰਾ, ਲੈ ਚਲ ਚੰਦੜ ਵੇ ਆ ਕੇ ਵੇ ਕੱਲ ਤੱਕ ਆ ਮਿੱਤਰਾ। ਉਹ ਕਹਿ ਮਿਰਜੇ ਨੂੰ ਮਧੂ ਛਾਂਗੀਆ ਦੇਰ ਤਣਾ ਲਾਵੀਂ, ਕਹਿ ਮਿਰਜੇ ਨੂੰ ਮਧੂ ਛਾਂਗੀਆ ਦੇਰ ਤਣਾ ਲਾਵੀਂ, ਜਾਂਦੇ ਸਾਰਾ ਕਹਿ ਮਿਰਜੇ ਨੂੰ ਓ ਮੈਨੂੰ ਲੈ ਜਾਵੀਂ। ਕੱਲ ਵਰਤ ਜਾਣਾ ਪਾਣਾ ਲੈ ਚੰਦੜਾ ਨੇ ਜਾਣਾ, ਕੱਲ ਵਰਤ ਜਾਣਾ ਪਾਣਾ ਲੈ ਚੰਦੜਾ ਨੇ ਜਾਣਾ, ਚੰਨ ਮੁਖੜ ਨੂੰ ਕੁੰਡ ਚ ਲੁਕਾ ਕੇ ਵੇ ਕੱਲ ਤੱਕ ਆ ਮਿੱਤਰਾ, ਲੈ ਚਲੇ ਚੰਦੜ ਵੇ ਆ ਕੇ ਵੇ ਕੱਲ ਤੱਕ ਆ ਮਿੱਤਰਾ। ਭਾਵੇਂ ਅੱਜ ਭਾਵੇਂ ਕੱਲ ਮੈਂ ਸੁਨੇਹਾ ਦਿੱਤਾ ਕੱਲ, ਭਾਵੇਂ ਅੱਜ ਭਾਵੇਂ ਕੱਲ ਮੈਂ ਸੁਨੇਹਾ ਦਿੱਤਾ ਕੱਲ, ਵੇ ਤੂੰ ਵੇ ਤੂੰ ਕਹਿ ਮਿਰਜ਼ੇ ਨੂੰ ਜਾ ਕੇ ਵੇ ਕੱਲ ਤੱਕ ਆ ਮਿੱਤਰਾ, ਉਹ ਲੈ ਚਲੇ ਚੰਦਰ ਵੇ ਆ ਕੇ ਵੇ ਕੱਲ ਤੱਕ ਆ ਮਿੱਤਰਾ।